ਪਿੱਛੇ ਅਖਾੜਾ ਲਾਉਣ ਗਏ ਸੀ, ਆਪਣਾ ਬਾਬਾ ਆ ਗਿਆ ਤੇ ਕਹਿੰਦਾ ਪੁੱਤ ਮੈਂ ਮਿਰਜ਼ਾ ਲਾ ਦੇ। ਮੈਂ ਬਾਪੂ ਮਿਰਜ਼ਾ ਦਾ ਮੈਂ ਗਾ ਦੂੰਗਾ, ਪਰ ਮੈਂ ਤਾਂ ਮਿਰਜ਼ੇ ਨੇ ਆਪਣਾ ਪ੍ਰਾਪਤੀ ਕਿਹੜੀ ਕੀਤੀ ਹੈ, ਹਨਾ?
ਹਾਂ।
ਵੀ ਯਾਰ ਉਹਨੇ ਕੀਤਾ ਕੀ ਹੈ?
ਬਿਲਕੁਲ।
ਸਾਡੇ ਦਿਮਾਗ 'ਚ ਬਾੜੀ ਬਾੜੀ ਆਹ ਗੱਲਾਂ ਦੇ ਦਿੱਤੀਆਂ। ਮੈਂ ਬਾਪੂ ਨੂੰ ਤੂੰ ਕੋਈ ਆਪਣਾ ਬਾਹਰ ਗਾ ਦੇਣਾ ਕੋਈ ਮੈਂ।
ਹਾਂ ਬਿਲਕੁਲ।
ਹਨਾ, ਮਿਰਜ਼ੇ ਨੇ ਕੋਈ ਵਧੀਆ ਵਧੀਆ ਕੰਮ ਤਾਂ ਕੀਤਾ ਨਹੀਂ।
ਨਹੀਂ ਕੀਤਾ।
ਸਕੇ ਮਾਮੇ ਦੀ ਕੁੜੀ ਭਜਾ ਕੇ ਲੈ ਗਿਆ ਤੇ ਆ ਕੇ ਨੇ ਮਾਰਤਾ। ਬਸ ਆਹੀ ਕੁਝ ਹੋਇਆ, ਕਹਾਣੀ ਤਾਂ ਆਹੀ ਹੋਈ ਹੈ।
ਇਹੀ ਕਹਾਣੀ ਆ।
ਸਹੀ ਗੱਲ ਹੈ।
ਅੱਛਾ, ਕਹਿੰਦਾ ਮਿਰਜ਼ਾ ਗਾ ਦਿਆਂਗੇ।
ਹਰ ਥਾਂ ਹੀ ਹੁੰਦੀ ਹੈ ਇਹ। ਜਿੱਥੇ ਜਾਓਗੇ ਤੁਸੀਂ ਮਿਰਜ਼ੇ ਬਾਰੇ ਆਪਣਾ ਸੋਚ ਉਹਨੇ ਐਂ ਨਹੀਂ ਦੇਖਦੇ ਵੀ ਉਹਨੇ ਕੀ ਆਪਣਾ ਕੀ ਕੀਤਾ, ਕੀ ਹੈ, ਹਿਸਟਰੀ ਕੀ ਹੈ ਉਹਦੀ। ਇੱਕ ਹੋਰ ਮਾੜੀ ਗੱਲ ਹੈ, ਪਹਿਲਾਂ ਆਪਣੇ ਦੌਰ 'ਚ ਹੀ ਰਿਹਾ ਵੀ ਪੁੱਤ ਮਿਰਜ਼ੇ ਵਰਗਾ ਤਾਂ ਹੋਵੇ, ਇਹ ਆਪਣੇ ਹੀਰ ਨਾ ਜੰਮੇ।
ਹਾਂ ਬਿਲਕੁਲ।
ਸਾਹਿਬਾਂ ਨਾ ਜੰਮੇ।
ਬਿਲਕੁਲ।
ਕਿਸੇ ਦਾ ਕੱਢ
ਉਹ ਵੀ ਧੀ ਸੀ ਕਿਸੇ ਦੀ।
ਹਾਂ।
ਹਨਾ, ਲੋਕਾਂ ਨੇ ਜੱਟ ਮਿਰਜ਼ਾ ਕਹਿਣਗੇ ਉਦੋਂ ਮੈਨੂੰ ਮਤਲਬ ਮੈਂ ਭਾਵੇਂ ਗੱਲ ਚੰਗੀ ਨਾ ਲੱਗੇ, ਪਰ ਮੈਂ ਇਸ ਗੱਲ ਦੇ ਉਲਟਾ ਵੀ ਮਿਰਜ਼ੇ ਨੇ ਕੋਈ ਬਾਹਲੀ ਵੱਡੀ ਗੱਲ ਤਾਂ ਕੀਤੀ ਨਹੀਂ।
ਨਹੀਂ, ਇਹ ਕੋਈ
ਨਹੀਂ ਕੋਈ ਪ੍ਰਾਪਤੀ।
ਹਾਂ।
ਅੱਛਾ ਬਾਈ, ਇੱਕ ਉਹ ਜ਼ਰੂਰ ਦੱਸਿਓ, ਜਿਵੇਂ ਹੁਣ ਬਾਈ ਬੱਬੂ ਮਾਨ ਦਾ ਜਿਹੜਾ ਉਹ ਸਟੇਜ ਤੋਂ ਬਾਈ ਹੋਰੀ ਕਹਿੰਦੇ ਉਹ ਵੀ ਮੁੱਖ ਕਾਰਨ ਸੀ ਮੁੜਨ ਦਾ ਕਿ ਤੁਸੀਂ ਪਹਿਲਾਂ ਸੋਚਿਆ ਹੋਇਆ ਸੀ ਜਾਂ ਉਹ ਇੱਕ ਸਬੱਬ ਜਿਹਾ ਬਣ ਗਿਆ?
ਹਾਂਜੀ ਹਾਂਜੀ। ਨਹੀਂ, ਉਹ ਵੀ ਵਿੱਚੇ ਗੱਲ ਆਪਣਾ ਐਡ ਹੋ ਗਈ। ਅਸਲ ਵਿੱਚ ਨਾ ਮੈਂ ਤਾਂ ਜਦੋਂ ਮੈਂ ਆਉਣਾ ਸੀਗਾ, ਇੱਥੇ ਆ ਗਿਆ ਜਦੋਂ, ਫਿਰ ਮੈਂ ਦੁਬਾਰੇ ਗਿਆ ਮੁੜ ਕੇ ਇੱਕ ਵਾਰੀ।
ਅੱਛਾ, ਇੱਥੇ ਆ ਕੇ ਫਿਰ ਬਾਗੇ ਸੀ।
ਹਾਂ, ਫਿਰ ਸਾਰੀ ਫੈਮਿਲੀ ਇਕੱਠੀ ਹੋ ਕੇ ਮੈਨੂੰ, ਮੇਰੀ ਵਾਈਫ ਤੇ ਬੱਚੇ ਕਹਿੰਦੇ ਵੀ ਅਸੀਂ ਸੈੱਟ ਆ ਇੱਥੇ। ਮੇਰੀ ਵਾਈਫ ਕਹਿੰਦੀ ਸਾਡੇ ਆਪਣਾ ਮਨ 'ਚ ਇਹ ਗੱਲ ਨਾ ਰਹਿ ਜਾਵੇ ਵੀ ਫੈਮਿਲੀ ਕਰਕੇ ਤੁਹਾਡਾ ਗਾਣਾ ਚਲਾ ਗਿਆ।
ਹੂੰ ਹੂੰ
ਵੀ ਜਿੰਨਾ ਚਿਰ ਤੁਹਾਡੇ ਤੁਸੀਂ ਠੀਕ ਹੋ, ਓਨਾ ਚਿਰ ਤੁਸੀਂ ਆਪਦਾ ਗਾਓ ਜਾ ਕੇ।
ਬਿਲਕੁਲ, ਬਿਲਕੁਲ।
ਹਨਾ, ਫਿਰ ਮੈਂ ਪੱਕਾ ਫੈਸਲਾ ਕਰਕੇ ਆ ਗਿਆ, ਕਿਉਂਕਿ ਮੈਂ ਇਕੱਲਾ ਬੰਦਾ ਕੁਝ ਕਰ ਨਹੀਂ ਸਕਦਾ।
ਬਿਲਕੁਲ।
ਹਨਾ, ਫਿਰ ਇੱਥੇ ਅੱਛਾ ਆਪਣਾ ਬੱਬੂ ਬਾਈ ਨੇ ਉੱਥੇ ਬੋਲਤਾ ਸੀ, ਉਹ ਵੀ ਕੀ ਸੀ, ਮੈਂ ਉੱਥੇ ਆਪਣਾ ਸ਼ੋਅ ਸੀਗਾ, ਮੈਂ ਵੀ ਉੱਥੇ ਗਾਇਆ ਸੀਗਾ। ਤੇ ਅੱਧਾ ਘੰਟਾ ਮੈਂ ਗਾਇਆ ਉੱਥੇ। ਜਿਵੇਂ ਮੇਰਾ ਚੱਲ ਸੁਭਾਅ ਨਾਲ ਲਾ ਲਓ, ਉੱਥੇ ਲੋਕ ਪਿਆਰ ਨਿਊਜ਼ੀਲੈਂਡ ਦੇ ਕਰਦੇ ਆ। ਜਦੋਂ ਮੈਂ ਗਾਇਆ ਲੋਕਾਂ ਨੇ ਬਹੁਤ ਜ਼ਿਆਦਾ ਮਤਲਬ ਕਿ ਤਾੜੀਆਂ ਮਾਰੀਆਂ ਤੇ ਮਤਲਬ ਕਿ ਮੇਰਾ ਗੀਤ ਸੁਣੇ ਪਿਆਰ ਨਾਲ।
ਅੱਛਾ
ਮੈਨੂੰ ਬੱਬੂ ਬਾਈ ਕਹਿੰਦਾ ਯਾਰ, ਕਹਿੰਦਾ ਤੇਰੀ ਯਾਰ ਵਧੀਆ ਲੋਕ ਪਿਆਰ ਕਰਦੇ ਆ, ਵੀ ਤੂੰ ਕਿਉਂ ਵੀ ਪਰ ਛੱਡੀ ਕੋ ਬੈਠਾ ਵੀ ਤੂੰ ਵੀ ਚੱਲ ਵਾਪਸ, ਮੈਂ ਗਾਣਾ ਲਿਖੂੰਗਾ। ਚਲੋ ਜੀ, ਉਹ ਵਿਚਾਰੇ ਚਲੋ ਉਹਦੀ ਆਪਣਾ ਪਿੱਠ ਸੁਣਦੀ ਹੈ, ਉਹਨੇ ਉਸੇ ਰਾਤ ਗਾਣਾ ਲਿਖ ਕੇ ਭੇਜਤਾ ਮੈਨੂੰ।
ਅੱਛਾ, ਭੇਜਤਾ ਹੀ
ਵਿਦ ਵੀਡੀਓ ਬਣਾ ਕੇ ਉਹਦੀ ਬੋਲ ਕੇ ਨਾ ਗਾਣਾ ਭੇਜਤਾ ਮੈਨੂੰ।
ਓਕੇ।
ਉਹ ਗਾਣਾ ਹੋਇਆ ਪਿਆ, ਆਡੀਓ ਹੋ ਗਿਆ ਗਾਣਾ।
ਹਾਂ।
ਤੇ ਉਹ ਤਿਆਰ ਪਿਆ ਉਹ ਵੀ ਗਾਣਾ।
ਇਹ ਬੱਬੂ ਮਾਨ ਦਾ ਲਿਖਿਆ ਗਾਣਾ ਵੀ ਆਊਗਾ?
ਹਾਂਜੀ ਹਾਂ, ਆ ਰਿਹਾ ਗਾਣਾ।
ਉਹ ਉੱਥੇ ਤਾਂ ਫਿਰ ਚੱਲਦਾ ਰਹਿੰਦਾ ਸੀ ਸਿਲਸਿਲਾ ਗਾਉਣ ਵਾਲਾ ਇਹ ਜਿਵੇਂ
ਚੱਲ ਨਹੀਂ ਆ ਤਾਂ ਹੁਣ ਮੇਰੇ ਸ਼ੋਅ ਲੱਗਦੇ ਰਹੇ ਆ ਉੱਥੇ। ਹੁਣ ਆਪਣਾ ਮੈਂ ਮੈਲਬੌਰਨ, ਆਸਟ੍ਰੇਲੀਆ, ਸਿਡਨੀ ਮੈਂ ਜਾਂਦਾ ਰਿਹਾ, ਹੁਣ ਵੀ ਜਾਣਾ ਹੈ। ਤੇ ਉੱਥੇ ਵੀ ਲੋਕਲ ਨਿਊਜ਼ੀਲੈਂਡ 'ਚ ਮਤਲਬ ਕਿ ਜਿਹੜੇ ਮੇਨ ਫੰਕਸ਼ਨ ਹੁੰਦੇ ਆ, ਸਿੱਖ ਗੇਮਾਂ ਹੁੰਦੀਆਂ, ਦੀਵਾਲੀ ਸ਼ੋਅ ਹੁੰਦੇ ਆ, ਉਹ ਆਪਣਾ ਮੈਂ ਹੀ ਹੁੰਦਾ ਉੱਥੇ।
ਅੱਛਾ, ਜਦੋਂ ਜਿੰਨਾ ਟਾਈਮ ਛੱਡਿਆ ਰਿਹਾ ਬਾਈ, ਫਿਰ ਉਦੋਂ ਸਰੋਤੇ ਕੋਈ ਫੋਨ ਦੇ ਜ਼ਰੀਏ ਜੁੜਿਆ ਜਾਂ ਕੋਈ ਕਿਵੇਂ ਜੁੜਿਆ, ਸੁਨੇਹੇ ਤੁਹਾਡੇ ਤੱਕ ਪਹੁੰਚਦੇ ਸੀ ਵੀ ਹਰਦੇਵ ਸਿੰਘ ਕਿੱਧਰ ਲੁਕਿਆ ਬੈਠਾ?
ਗਾਲਾਂ ਹੀ ਮਿਲੀਆਂ ਮੈਨੂੰ ਤਾਂ।
ਜਿਹੜੇ ਖਾਸ ਬੰਦੇ ਆਪਣੇ ਉਹ ਗਾਲਾਂ ਵੀ ਦੇ ਦਿੰਦੇ ਨਾ।
ਅੱਛਾ।
ਵੀ ਯਾਰ ਤੂੰ ਚੰਗਾ ਬੰਦਾ ਹੈ।
ਹਾਂ, ਚੁੱਪ ਹੀ ਹੋ ਗਿਆ।
ਉੱਤੇ ਹਾਂ, ਹੁਣ ਵੀ ਮੇਰੇ ਫੇਸਬੁੱਕ ਤੇ ਜਿਹੜੇ ਬਾਹਲਾ ਪਿਆਰ ਕਰਦੇ ਆ, ਹੁਣ ਵੀ ਇੱਕ ਦੋ ਗਾਲਾਂ ਕੱਢੀਆਂ ਹੁੰਦੀਆਂ ਵੀ ਤੂੰ ਕਿੱਥੇ ਰਿਹਾ ਤੂੰ।
ਅੱਛਾ, ਵੀ ਆ ਗਿਆ ਠੀਕ ਆ, ਪਰ ਨਾਲ ਕਹਿ ਵੀ ਹੁਣ ਤੱਕ ਰਿਹਾ ਕਿੱਥੇ ਆ।
ਬਿਲਕੁਲ ਬਿਲਕੁਲ, ਹਾਂ।
ਅੱਛਾ, ਆਪਦੇ ਆਪ ਨੂੰ ਇਹ ਚੀਜ਼ ਤਾਂ ਨਹੀਂ ਮੰਨਦੇ, ਹਾਲਾਂਕਿ ਤੁਸੀਂ ਕਿਹਾ ਕਿ ਮੈਂ ਫੈਮਿਲੀ ਨੂੰ ਸੈੱਟ ਕਰਨ ਦੇ ਲਈ, ਚਲੋ ਉਹ ਵੀ ਚੀਜ਼ ਜ਼ਰੂਰੀ ਸੀ, ਉਹ ਉਧਰ ਗਿਆ ਸੀ, ਪਰ ਇਹ ਤਾਂ ਨਹੀਂ ਮੰਨਦੇ ਵੀ ਯਾਰ ਕਿਤੇ ਉਹ ਸਮੇਂ ਦੇ ਵਿੱਚ ਵੀ ਜੇਕਰ ਗਾਇਆ ਹੁੰਦਾ ਤਾਂ ਅੱਜ ਹੋਰ ਵੀ ਦੋ ਕਦਮ ਅੱਗੇ ਹੁੰਦਾ?
ਨਹੀਂ ਨਹੀਂ ਬਾਈ, ਪਤਾ ਕੀ ਦੌਰ ਉਦੋਂ ਇਹ ਸੀਗਾ, ਜਿਹੜੀ ਆਪਣੀ ਜ਼ਿੰਦਗੀ ਹੈ ਉਹ ਤਾਂ ਰੱਬ ਨੇ ਦੇਣੀ ਹੈ।
ਬਿਲਕੁਲ।
ਪਰ ਉਹ ਜਿਹੜੇ 2-3 ਸਾਲ ਸੀ ਮੈਨੂੰ ਮੇਰੇ ਪਾਸ ਸਹੀ ਨਹੀਂ ਸੀਗੇ, ਉਹ ਸਮਾਂ ਜਿਹੜਾ ਨਾ ਉਹ ਮੈਨੂੰ ਪਾਸੇ ਜਾਣਾ ਪੈਣਾ ਸੀ।
ਓਕੇ, ਠੀਕ।
ਨਹੀਂ ਠੀਕ
ਠੀਕ ਹੈ, ਉਹ ਬਾਕੀ ਤਾਂ ਉਹ ਆਪਣਾ ਕਰਦਾ ਹੈ, ਆਪਣਾ ਮਾਲਕ ਨੇ ਹਾਂ, ਮਾਲਕ ਨੇ ਕਰਨਾ ਤੇ ਪਰ ਮੈਨੂੰ ਆਪ ਨੂੰ ਲੱਗਣ ਲੱਗ ਗਿਆ ਸੀ ਵੀ ਯਾਰ ਨਹੀਂ, ਕਿਉਂਕਿ ਤੁਹਾਨੂੰ ਪਤਾ, ਵੀ ਤੁਸੀਂ ਘਰ ਦੇ ਮਾਲਕ ਹੋ, ਤੁਹਾਡੇ ਕਰਕੇ ਫੈਮਿਲੀ ਹੈ, ਜੇ ਤੂੰ ਨਾ ਰਿਹਾ ਤੇਰੇ ਜਵਾਕਾਂ ਨੂੰ ਕਿਸੇ ਨੇ ਨਹੀਂ ਪੁੱਛਣਾ ਇੱਥੇ।
ਬਚਾ ਤਾਂ ਵੀ ਤੁਹਾਨੂੰ ਇਹ ਨਹੀਂ, ਇਹ ਤਾਂ
ਉਹ ਸਾਰਾ ਦੇਖ ਲਿਆ ਰੰਗ ਤਮਾਸ਼ਾ ਮੈਂ।
ਹਾਂ,
ਉਦੋਂ ਮੈਨੂੰ ਪਤਾ ਲੱਗ ਗਿਆ ਸੀ ਜਿਹਦੇ ਮਗਰ ਤੂੰ ਫਿਰਦਾ, ਜਿਹਦਾ ਕਰ ਰਿਹਾ ਉਹ ਤੇਰੇ ਕਿਸੇ ਨੇ ਨਹੀਂ ਖੜਨਾ ਤੇਰੇ ਨਾਲ।
ਸਹੀ ਹੈ।
ਠੀਕ ਹੈ, ਫਿਰ ਸਮਾਂ ਇਹੋ ਜਿਹਾ ਆ ਗਿਆ, ਮੈਨੂੰ ਪਤਾ ਲੱਗ ਗਿਆ ਵੀ ਨਹੀਂ ਯਾਰ।
ਅੱਛਾ, ਇੱਕ ਐਸਾ ਕੁਝ ਵੀ ਮੈਂ ਸੁਣਿਆ ਸੀ ਕਿ ਤੁਸੀਂ ਉਹ ਕਿਸੇ ਕੋਲੇ ਆਪਣੇ ਗੀਤ ਲੈ ਕੇ ਮਤਲਬ ਗਏ ਸੀਗੇ ਇਸ ਦੌਰ ਦੇ ਵਿੱਚ, ਤੁਸੀਂ ਬਾਹਰ ਜਾਂਦੇ ਹੋ, ਉਸ ਦੌਰ ਦੀ ਗੱਲ ਆ, ਉਦੋਂ ਕਿਸੇ ਕੰਪਨੀ ਨੇ ਤੁਹਾਨੂੰ ਕਿਹਾ ਵੀ ਹੁਣ ਇਹ ਮੈਟਰ ਨਹੀਂ ਚੱਲਦਾ, ਕਹਿੰਦੇ ਇਹ ਚੀਜ਼ ਨੇ ਵੀ ਉਦਾਸ ਕੀਤਾ ਕਿਤੇ ਨਾ ਕਿਤੇ ਤੁਹਾਨੂੰ, ਜਿਹੜਾ ਹੈਗਾ ਹਰਦੇਵ ਮਾਹੀਨੰਗਲ ਹੋਇਆ ਸੀ ਕੁਝ ਐਸਾ? ਮੈਂ ਸੁਣਿਆ ਕਿਸੇ ਤੋਂ ਵੈਸੇ।
ਨਹੀਂ, ਇਹ ਨਹੀਂ ਹੋਇਆ, ਉਹਦੇ ਜ਼ਰੂਰ ਹੋਇਆ ਸੀਗਾ। ਅਸਲ ਵਿੱਚ ਮੈਂ ਜਾਂ ਆਪਣਾ ਮੇਰੇ ਜਿਹੜਾ ਹਾਣ ਦੇ ਕਲਾਕਾਰ ਸੀ, ਸਾਡੇ ਨਾਲ ਹੋਇਆ ਨਹੀਂ ਵੀ ਸਾਨੂੰ ਪੈਸੇ ਲਾਉਣੇ ਪੈਣ, ਹਨਾ। ਕੰਪਨੀ ਹੁਣ ਵੀ ਪਿੰਕੀ ਬਾਈ ਆਪ ਹੀ ਕਰ ਰਹੇ ਸਾਰਾ ਕੁਝ ਨਾ।
ਜੀ ਜੀ।
ਪਰ ਉਹ ਇੱਕ ਵਾਰੀ ਇਹ ਦੌਰ ਆਪਣਾ ਜ਼ਰੂਰ ਸੀਗਾ, ਆ ਗਿਆ ਸੀ।
ਹਾਂ,
ਉਹ ਇਹ ਸੋਚਿਆ, ਮੈਂ ਕਿਹਾ ਯਾਰ ਇੱਕ ਸਮਾਂ ਹੈ ਸੀ ਵੀ ਯਾਰ ਪੈਸੇ ਲਾਉਣੇ ਪੈਣਗੇ ਹਨਾ, ਵੀ ਜੀ ਮਾਸਟਰ ਦੇ ਦਿਓ ਗਾਣੇ ਬਣਾ ਬਣਾ ਦਿਆਂਗੇ, ਐਂ ਵੀ ਦੌਰ ਚੱਲ ਪਿਆ ਸੀ ਇਹ। ਇਹ ਸੋਚਿਆ ਯਾਰ 20-25 ਲੱਖ ਰੁਪਏ ਕੈਸ਼ ਦਾ ਲਿਆ ਹਨਾ, ਵਿਆਹ ਦੌਰ ਵੀ ਦੇਖਣਾ ਸੀ, ਹੁਣ ਪੈਸੇ ਲੱਗ ਗਏ ਨਾ, ਹਾਂ, ਫਿਰ ਇਹ ਵੀ ਚੁੱਪ ਕਰ ਜਾਓ, ਕੋਈ ਗੱਲ ਨਹੀਂ ਹਨਾ, ਵੀ ਭੀੜ ਚ ਨਾ, ਜਦੋਂ ਸਮਾਂ ਆਊਗਾ ਉਦੋਂ ਵੇਖ ਲਾਂਗੇ।
ਲਾਉਣੇ ਪੈਣਗੇ। ਅੱਛਾ, ਉਹ ਜਦੋਂ ਟੇਪਾਂ ਬਾਈ, ਟੇਪਾਂ ਵਾਲਾ ਦੌਰ ਜਾਂਦਾ ਆ, ਪਾਇਰੇਸੀ ਵਗੈਰਾ ਸ਼ੁਰੂ ਹੁੰਦੀ ਆ, ਉਹ ਚੀਜ਼ ਨੇ ਕਲਾਕਾਰਾਂ ਨੂੰ ਕਿੰਨਾ ਕੁ ਧੱਕਾ ਲਾਇਆ?
ਬਹੁਤ ਮੰਜਾ ਉਦੋਂ ਬਈ, ਕਲਾਕਾਰ ਵੀ ਉਦੋਂ ਆਪਣਾ ਮਾਰੇ ਗਏ ਤੇ ਕੰਪਨੀਆਂ ਵੀ ਮਾਰੀਆਂ ਗਈਆਂ।
ਪੇਸ਼ਕਾਰ ਵਗੈਰਾ ਸਾਰੇ ਮਾਰੇ ਗਏ।
ਪਰ ਕੀ ਹੋਇਆ, ਪੇਸ਼ਕਾਰ ਵੀ ਉਦੋਂ ਆਪਣਾ ਮਾਰਿਆ ਗਿਆ, ਕਲਾਕਾਰ ਵੀ ਮਾਰੇ ਗਏ, ਆਪਣਾ ਕੰਪਨੀਆਂ ਨੂੰ ਫਾਇਦਾ ਹੋ ਗਿਆ।
ਹਾਂ, ਹਾਂ, ਬਿਲਕੁਲ,
ਕਿਉਂ ਅਸੀਂ ਤਾਂ ਸਾਈਨ ਹੋਏ ਸੀ ਗਾਉਣ ਵਾਸਤੇ, ਅਸੀਂ ਤਾਂ YouTube ਤੇ ਸਾਈਨ ਕੀਤੇ ਨਹੀਂ, ਸੋਸ਼ਲ ਮੀਡੀਆ ਤੇ ਤਾਂ।
ਹਾਂ ਹਾਂ, ਬਿਲਕੁਲ।
ਹਨਾ, ਕੰਪਨੀ ਨੇ ਲੱਗੀ ਆ, ਪੱਕੇ ਪੈਸੇ ਲੱਗੇ, ਕਿੰਨਾ ਪੈਸਾ ਕਮਾਇਆ ਦੇਖੋ।
ਉਹ YouTube, ਹਾਂ,
ਉਹ ਸਾਡੇ ਸਾਰੀਆਂ ਟੇਪਾਂ ਦੇਖੋ ਸਾਡੀਆਂ, ਮੇਰੀਆਂ, ਧਰਮੀਆਂ, ਜਸਵਿੰਦਰ ਬਰਾੜ ਦੀਆਂ, ਪੁਰਾਣੇ ਕਲਾਕਾਰਾਂ ਦੀਆਂ, ਸਾਰਾ ਪੈਸਾ ਆਇਆ। ਹੁਣ ਸਾਨੂੰ ਵਿੱਚੋਂ ਕੋਈ ਕੁਝ ਨਹੀਂ ਮਿਲਿਆ।
ਇਸ ਗੱਲ ਨੇ ਬਹੁਤ ਵੱਡਾ ਧੱਕਾ ਲਾਇਆ।
ਜਿਹੜੀਆਂ ਟੇਪਾਂ ਵੀ ਵਿਕਦੀਆਂ ਹੁੰਦੀਆਂ ਸੀ, ਮਤਲਬ ਉਦਾਂ ਮੈਂ ਪੁੱਛ ਰਿਹਾ, ਤੁਸੀਂ ਜਵਾਬ ਦੇਣਾ ਚਾਹੋ ਦੇ ਸਕਦੇ ਹੋ, ਉਹਦਾ ਵੀ ਹੁੰਦਾ ਸੀ ਕਲਾਕਾਰ ਨੂੰ ਕੁਝ ਮਿਲਦਾ ਹੁੰਦਾ ਸੀ?
ਨਹੀਂ ਬਾਈ, ਉਹਦਾ ਨਹੀਂ। ਉਦੋਂ ਕਹਿੰਦਾ ਉਦੋਂ ਕਲਾਕਾਰ ਦੀ ਮਾਰਕੀਟ ਦੇ ਹਿਸਾਬ ਨਾਲ ਪੈਸੇ ਮਿਲਦੇ ਸੀ। ਜੇ ਮੇਰੀ ਟੇਪ ਆਉਣੀ ਆ, ਫਰਜ਼ ਕਰੋ ਵੀ ਆਪਣਾ ਮੇਰੀ ਕੰਪਨੀ ਮੇਰੀ ਟੇਪ ਟੀ ਸੀਰੀਜ਼ ਆਉਣੀ ਆ, ਤਾਂ ਟੀ ਸੀਰੀਜ਼ ਨੇ ਮਤਲਬ ਫੋਨ ਕਰਨਾ ਸੀ ਇੱਥੇ ਸਾਰੇ ਆਪਣੇ ਦੁਕਾਨਦਾਰਾਂ ਨੂੰ ਵੀ ਕਿੰਨਾ ਮਾਲ ਲਓਗੇ, ਵੀ ਕਿੰਨਾ ਆਰਡਰ ਜਾਊਗਾ ਇਹਦਾ, ਵੀ 4 ਲੱਖ ਜਾਊਗਾ, ਉਸ ਨਾਲ ਬਿੱਲ ਪਾ ਦਿਓ।
ਵੀ ਫੇਸ ਵੈਲਿਊ ਕਿੰਨੀ ਆ, ਹੂੰ ਠੀਕ ਹੈ।
ਉਹ ਉਦੋਂ ਮਤਲਬ ਕਿ ਪੈਸੇ ਓਕੇ ਪੁੱਕੇ ਹੁੰਦੇ ਸੀ।
Okay okay.
ਹਾਂਜੀ ਹਾਂ।
ਫਿਰ ਪਿੰਡ ਦੇ ਜਿਹੜੇ ਉਦੋਂ ਕਹਿੰਦੇ ਸੀ ਵੀ ਤੂੰ ਨਹੀਂ ਚੱਲਦਾ, ਜਦੋਂ ਉਹ ਚੱਲ ਗਿਆ ਫਿਰ ਉਹਨੂੰ ਨਾ ਨਾ, ਉਹ ਕਈ ਵਾਰੀ ਟਿੱਚਰ ਹੀ ਕਰਦੇ ਨੇ ਪਿਆਰ ਦੇ।
ਪਿੰਡ ਦੇ ਸਾਰੇ ਨਹੀਂ, ਉਹ ਮੇਰੇ ਜਿਵੇਂ ਸਾਡਾ ਇੱਕ ਚਾਚਾ ਹੁੰਦਾ ਸੀ ਕੱਲਾ ਉਹੀ ਕਹਿੰਦਾ ਸੀ, ਬਾਕੀ ਪਿੰਡ ਦਾ ਬਹੁਤ ਆਪਣਾ ਬਹੁਤ ਪਿਆਰ ਕੀਤਾ ਹੁਣ ਤੱਕ ਵੀ। ਮਤਲਬ ਕਿ ਮੇਰਾ ਪਿੰਡ ਮਾਹੀਨੰਗਲ ਹੁਣ ਵੀ ਬਹੁਤ ਪਿਆਰ ਮਿਲਦਾ। ਜਿਹੜੇ ਮੇਰੇ ਨਾਲ ਮੇਰੇ ਮਤਲਬ ਕਿ ਹਾਣੀ ਸੀਗੇ, ਉਹਨਾਂ ਦੇ ਜਵਾਕ ਮੇਰੇ ਫੈਨ ਨੇ ਹੁਣ।
ਅੱਛਾ।
ਚਾਚਾ ਸਾਰਿਆਂ ਦਾ ਮੈਂ ਹੁਣ।
ਹਾਂ,
ਤੇ ਨਹੀਂ, ਪਿੰਡ ਤੋਂ ਆਪਣਾ ਬਹੁਤ ਪਿਆਰ ਮਿਲਿਆ।
ਪਿੰਡ ਵੀ ਫਿਰ ਲੋਕ ਆਉਣ ਲੱਗ ਗਏ ਉਦੋਂ ਬਾਅਦ ਤਾਂ ਫਿਰ।
ਹਾਂਜੀ ਹਾਂਜੀ ਹਾਂ, ਹਾਂ ਬਿਲਕੁਲ ਬਿਲਕੁਲ।
ਪਿੰਡ ਵੀ ਤੰਤਲਾ ਲੱਗਿਆ ਰਹਿੰਦਾ ਹੋਣਾ ਵੀ। ਅੱਛਾ, ਹੁਣ ਕੀ ਅੱਗੇ ਬਾਈ, ਹੁਣ ਜੋ ਗੀਤ ਤੁਹਾਡੇ ਦੋ ਆਏ, ਮੈਂ ਚਾਹੂੰਗਾ ਇੱਕ ਤਾਂ ਉਹਦੇ ਵਿੱਚੋਂ ਜ਼ਰੂਰ ਸਾਡੇ ਨਾਲ ਸਾਂਝਾ ਕਰ ਦਿਓ।
ਜਿਹੜਾ ਨਵਾਂ ਗੀਤ ਆ ਰਿਹਾ ਨਾ, ਉਹਦੇ ਬੋਲ ਸਾਂਝੇ ਕਰਦਾ ਮੈਂ,
ਹਾਂ ਹਾਂ, ਉਹ ਕੋਈ ਐਂ ਤਾਂ ਨਹੀਂ ਹੁੰਦਾ, ਚਲੋ ਕੋਈ ਨਹੀਂ, ਪਰ
ਉਹਦੇ ਕਰੋ, ਪਰ ਉਹ ਤਾਂ ਹਜੇ ਲੇਟ ਹੀ ਕਰਨਾ, ਅਸੀਂ ਤਾਂ ਲੇਟ ਹੀ ਪਾਉਣਾ,
ਟੋਟੇ ਦਿਲ ਦੇ। ਨਹੀਂ ਆਪਣਾ ਨਹੀਂ, ਆਪਣਾ ਕੱਲ੍ਹ ਨੂੰ ਆ ਰਿਹਾ।
ਅੱਛਾ ਕੱਲ੍ਹ ਨੂੰ ਫੇਰ ਤਾਂ ਠੀਕ ਆ।
ਹਾਂ,
ਨਹੀਂ ਤਾਂ ਉਦੋਂ ਵੀ ਲੇਟ ਪਾਉਣਾ ਹਜੇ।
ਸੈਡ Song ਆ ਉਹ ਬਾਈ ਦਾ।
ਜੀ,
ਇਹ ਵੀ ਪਿਆਰ ਕਰਨ ਵਾਲੇ ਦੀ ਨਾ ਬਹੁਤ ਚਿਰ ਦੀ ਉਹ ਸੀ ਆਪਣਾ ਡਿਮਾਂਡ ਵੀ ਇਹ ਸੈਡ Song ਗਾਓ ਬਾਈ।
ਰੀਝ ਵੀ ਉਹ ਰੰਗ।
ਹਾਂ, ਉਹ ਦੋ ਬੋਲ ਸਾਂਝੇ ਕਰਦਾ ਮੈਂ। ਤੂੰ ਹੀ ਮੇਰਾ ਪਿਆਰ ਮੇਰਾ, ਤੂੰ ਹੀ ਰੱਬ ਨੀ, ਤੇਰੇ ਮੰਨਣੇ ਪੈਣਗੇ ਭਾਣੇ। ਤੂੰ ਹੀ ਮੇਰਾ ਪਿਆਰ ਮੇਰਾ, ਤੂੰ ਹੀ ਰੱਬ ਨੀ, ਤੇਰੇ ਮੰਨਣੇ ਪੈਣਗੇ ਭਾਣੇ। ਹਾੜਾ ਹਾੜਾ ਜਾਈ ਨਾ ਨੀ ਦਿਲ ਤੋੜ ਕੇ, ਟੋਟੇ ਦਿਲ ਦੇ ਚੁਗੇ ਨੀ ਜਾਣੇ। ਹਾੜਾ ਹਾੜਾ ਜਾਈ ਨਾ ਨੀ ਦਿਲ ਤੋੜ ਕੇ, ਟੋਟੇ ਦਿਲ ਦੇ ਚੁਗੇ ਨੀ ਜਾਣੇ।
ਕੀ ਬਾਤ ਹੈ। ਇਹ ਬਾਈ
ਦਿਲ ਦੇ ਟੋਟਿਆਂ ਨਾਲ ਬੜਾ ਪਿਆਰ ਆ ਬਈ, ਹਨਾ।
ਇਹ ਲਿਖਿਆ ਬਾਈ ਭਿੰਦਰ ਫਿਰ।
ਇਹ ਵੀ ਗੀਤ ਪਤਾ ਕਿਵੇਂ ਬਣਿਆ?
ਹਾਂਜੀ।
ਅਸੀਂ ਜਦੋਂ ਆਹ ਗਾਣੇ ਕੀਤੇ ਹੁਣ ਤੇ ਮੈਂ ਤੇ ਬਈ ਉੱਥੇ ਸੁਖਨਾ ਲੇਕ ਤੇ ਸੈਰ ਕਰੀ ਜਾਂਦੇ ਸੀ।
ਅੱਛਾ।
ਬਾਈ ਕਹਿੰਦਾ ਵੀ ਸਾਈਡ ਕਿਹੋ ਜਿਹਾ ਕਰੀਏ ਗਾਣਾ। ਮੈਂ ਕਿਹਾ ਬਾਈ ਐਂ ਕਰੋ ਵੀ ਜਿੰਨੇ ਟੁਕੜੇ ਹੋਣੇ ਦਿਲ ਦੇ ਮੇਰੇ ਵਾਲਾ ਤੇ ਧਰਮੇ ਦਾ ਉਹ ਸੀਗਾ ਟੁੱਟੇ ਦਿਲ ਨਹੀਂ ਜੁੜਦੇ।
ਅੜੀਏ ਤੋੜੀ। ਹਾਂ।
ਮੈਂ ਦੋਹਾਂ ਦੇ ਵਿਚਾਲ ਦੀ ਗੱਲ ਕੱਢੋ ਕੋਈ ਵੀ ਮੇਰਾ ਵੀ ਆਪਣਾ ਰੰਗ ਆ ਜੇ ਤੇ ਧਰਮੇ ਦਾ ਵੀ ਆ ਜੇ।
ਅੱਛਾ। ਹਾਂ।
ਉੱਥੋਂ ਬਣਿਆ ਗੀਤ ਫਿਰ।